ਬੀਤੀ ਸ਼ਾਮ ਪੰਜਾਬ ਦੇ ਅੰਦਰ ਮੀਂਹ ਅਤੇ ਭਾਰੀ tufaan ਦੇ ਕਾਰਨ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ ਜਿੱਥੇ tufaan ਦੇ ਨਾਲ ਬਹੁਤ ਸਾਰੇ ਦਰਖਤ ਡਿੱਗੇ ਹਨ ਉੱਥੇ ਹੀ ਕਈ ਗੱਡੀਆਂ ਦਾ ਨੁਕਸਾਨ ਹੋਣ ਦੀ ਖ਼ਬਰ ਵੀ ਸਾਹਮਣੇ ਆ ਰਹੀ ਹੈ ਪਰ ਅਜੇ ਦੇ ਵਿੱਚ ਸੰਗਰੂਰ ਦੇ ਡਿੜਬਾ ਦੇ ਅੰਦਰ ਇੱਕ ਵੱਡਾ ਹਾਸਾ ਉਸ ਵੇਲੇ ਹੁਣ ਤੋਂ ਬਚਾਓ ਰਹਿ ਗਿਆ ਜਦੋਂ ਇੱਕ ਪੈਟਰੋਲ ਪੰਪ ਦਾ ਤਕਰੀਬ ਅੱਧਾ ਸ਼ੈੱਡ tufaan ਦੇ ਨਾਲ ਉੱਡ ਗਿਆ ਸ਼ੈੱਡ ਦੇ ਪਰ ਕੱਚੇ ਇੰਨੀ ਦੂਰ ਤੱਕ ਗਿਰੇ ਕਿ ਉਹ ਖੇਤਾਂ ਦੇ ਵਿੱਚ ਪਹੁੰਚ ਗਏ ਪੈਟਰੋਲੰਪ ਦੇ ਮਾਲਕ ਦੀਪਕ ਮਾਰਨੇ ਮੀਡੀਆ ਨਾਲ ਗੱਲਬਾਤ ਕਰਦੇ ਆ ਦੱਸਿਆ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ ਪਰੰਤੂ 15 ਲੱਖ ਰੁਪਏ ਤੋਂ ਵੱਧ ਦਾ ਉਨ੍ਹਾਂ ਦਾ ਨੁਕਸਾਨ ਹੋਇਆ ਹੈ ਇੱਕ ਕਾਰ ਦੇ ਵਿੱਚ ਪੈਟਰੋਲ ਤੇ ਕੰਮ ਕਰਨ ਵਾਲੇ ਕਰਿੰਦੇ ਉਸ ਸਮੇਂ ਪੈਟਰੋਲ ਪਾ ਰਹੇ ਸੀ ਇਹ ਵੱਲ ਮੰਜਾਬੀ ਟੀਵੀ ਲਈ ਸੰਗਰੂਰ ਤੋਂ ਗੁਰਲਾਲ ਦੀ ਰਿਪੋਰਟ ਇਪਗਰਗ ਜੀ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਜੀ ਕਿੰਨਾ ਕੁ ਜਿਹੜਾ ਹੈਗਾ ਇਹ ਤੇਜ਼ ਤੂਫਾਨ ਤੂਫਾਨ ਤਾਂ ਬਹੁਤ ਜ਼ਿਆਦਾ ਤੇਜ਼ ਸੀਗਾ ਐਨ ਲਾਲੂ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਸਾਰਾ ਹੋ ਗਿਆਗਾ ਨੁਕਸਾਨ ਹੋ ਗਿਆਗਾ ਤੁਸੀਂ ਦੇਖ ਸਕਦੇ ਹੋਗੇ ਸ਼ੈੱਡ ਸਾਰਾ ਉੱਡ ਗਿਆ ਹੈਗਾ ਮੇਰਾ 20 ਸਾਈਡ ਪੰਪ ਹੈਗਾ ਜਿਹਦੇ ਵਿੱਚ ਕੰਪਨੀ ਦੀ ਕੋਈ ਇਨਵੋਲਵਮੈਂਟ ਨਹੀਂ ਹੁੰਦੀ ਹੈ ਇਹਨੂੰ ਦੁਬਾਰਾ ਰਿਪੇਅਰ ਕਰਨ ਦੇ ਵਿੱਚ ਇਸ ਨਾਮ 20 ਕੰਪਨੀ ਜਟਵਾ ਫਿਨਸਿਏਸ਼ਨ ਦੇ ਨਾਂ ਤੇ ਪਾਤਨਾ ਰੋੜਤੇ ਹੈਗਾ ਤੇ ਸ਼ੈੱਡ ਉੱਡ ਗਿਆ ਦੇਖੋ ਤਾਂ ਇਦਾਂ ਸਾਰੀਆਂ ਬਾਉਂਡਰੀ ਵਾਲ ਦੀਆਂ ਕੰਦਾ ਗੁੰਦਾ ਹੰਦਾ ਨੁਕਸਾਨ ਹੋਇਆ ਹੈਗਾ ਦਫਤਰ ਦਾ ਜਿਹੜਾ ਉਹ ਹੁੰਦਾ ਹੈਗਾ ਆਪਣਾ ਕੀ ਕਹਿੰਦੇ ਹੁੰਦੇ ਨੇ ਉਹਨਾਂ ਨੂੰ ਵਾਦਰਾ ਹੁੰਦਾ ਹੈਗਾ ਉਹ ਡਿੱਗ ਗਏ ਨੇਗੇ ਜਿਹੜੇ ਸ਼ੈੱਡ ਛੱਟ ਪਾਏ ਸੀ ਕਾਰ ਪਾਰਕਿੰਗ ਵਾਰਾ ਵਾਸਤੇ ਉਹ ਡਿੱਗ ਗਏ ਲਾਈਟ ਪੋਲ ਡਿੱਗ ਗਏ ਨੇ ਕਈ ਸਾਡੇ ਦੋ ਹੋਡਿੰਗ ਬੋਰਡ ਲੱਗੇ ਸੀ ਕੰਪਨੀ ਵੱਲੋਂ ਐਡਵਰਟਾਈਜ਼ਮੈਂਟ ਵਾਸਤੇ ਕੰਪਨੀ ਨੂੰ ਹਨੇਰੀ ਨੂੰ ਨਹੀਂ ਛੱਡੇ ਹੈਗੇ 20 25 25 ਸਾਲ ਹੋ ਗਏ ਸੀ ਜਿਨ੍ਹਾਂ ਨੂੰ ਲੱਗਿਆ ਨੂੰ ਜਾਮਣ ਦਾ ਬੁੱਟਾ ਲੱਗਿਆ ਹੋਇਆ ਸੀਗਾ ਬਹੁਤ ਹੈਵੀ ਸੀਗਾ ਇੱਕ ਦੂਰ ਦੱਸ ਜਿਹੜੇ ਇਹਦੇ ਪਰਖੱਚੇ ਉੱਡੇਗੇ ਨੇ ਇਹਨਾਂ ਗਾਲੋ ਵੀ ਜਿਹੜਾ 5 ਤੋਂ 6 ਕਿੱਲੇ ਤੇ ਜਾ ਕੇ ਮਟੀਰੀਅਲ ਜਾ ਕੇ ਡਿੱਗੇਗਾ ਪੰਪ ਦਾ ਜਿਹੜਾ ਮਾਲ ਆਏਗਾ ਤੁਸੀਂ ਆਲੇ-ਦਾਲੇ ਖੇਤਾਂ 'ਚ ਦੇਖ ਸਕਦੇ ਹੋਗੇ ਡਿੱਗੇ ਹੋਇਆ ਕਿੰਨੇ ਕਿ ਜੋ ਆ ਫਿਲਹਾਲ ਕਿੰਨਾ ਅੰਦਾਜ਼ਾ ਲਾ ਸਕਦੇ ਨੁਕਸਾਨ ਕਿੰਨਾ ਹੋਵੇਗਾ ਦੇਖੋ ਜੇ ਐਸਟੀਮੇਟ ਦੀ ਲਾ ਕੇ ਚੱਲੀਏ ਫਿਲਹਾਲ ਤਾਂ ਆਪਾਂ ਕੋਈ ਚੰਗ ਨਹੀਂ ਲਾ ਸਕਦੇ ਪਰ ਜਿਹੜੀ ਸਾਡਾ ਐਸਟੀਮੇਟ ਕਹਿੰਦਾ ਵੀ 15 ਪਲੱਸ ਨੁਕਸਾਨ ਆਏਗਾ ਕਿਉਂਕਿ ਜਿਹੜੀ ਆ ਕਣੋਪੀ ਦੀ ਫਾਲਸਿੰਗ ਡਿੱਗੀ ਹੈਗੀ ਡੌਨਸਲਿੰਗ ਡਿੱਗੀ ਹੈਗੀ ਇਹ ਹੀ ਤਕਰੀਬਨ 6 ਤੋਂ 7 ਲੱਖ ਰੁਪਏ ਦੀ ਕੱਲੀ ਇਹ ਹੀ ਇਹ ਹੀ ਹੈਗੀ ਕਰੇਂਡਰ ਨੇ ਕੰਮ ਕਰ ਰੇ ਸੀ ਕੋਈ ਜਾਨੀ ਨੁਕਸਾਨ ਤਾਂ ਜਾਨੀ ਨੁਕਸਾਨ ਤੋਂ ਬਚ ਗਏ ਪਰ ਜੋ ਮੌਕੇ ਤੇ ਇੱਕ ਗੱਡੀ ਨੂੰ ਤੇਲ ਪਾਰੇ ਸੀ ਉਹਦਾ ਸ਼ੀਸ਼ਾ ਜ਼ਰੂਰ ਟੁੱਟਿਆ ਹੋਗਾ ਹਾਂਜੀ ਉੱਤੀਆਂ ਲਾਈਟਾਂ ਲੁੱਟਾਂ ਬੰਦ ਨੇਗੀਆਂ ਤੇ ਪੋਲ ਵਗੈਰਾ ਲਾਈਟਾਂ ਦੇ ਪੋਲ ਡਿੱਗ ਗਏ ਨੇਗੇ ਤੁਸੀਂ ਦੇਖਿਆ ਹੈਗਾ ਫਰੰਟ ਵਾਲੇ ਪੋਲ ਡਿੱਗੇ ਪਏ ਨੇਗੇ ਤੇ ਦਫ਼ਤਰ ਦੀ ਕੋਈ ਲਾਈਟ ਨਹੀਂ ਚੱਲ ਰਹੀ ਹੈਗੀ ਕਿ ਲਗਭਗ ਵੱਡਾ ਨੁਕਸਾਨ ਹੋ ਸਕਦਾ ਸੀ ਤੁਹਾਨੂੰ ਹਾਂਜੀ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਹਾਂ ਵੱਡਾ ਨੁਕਸਾਨ ਜੇ ਮੌਕੇ ਤੇ ਨਾ ਮੁਲਾਜ਼ਮ ਭਜ ਦੇ ਇਧਰ ਉਧਰ ਹੁੰਦੇ ਜਾਂ ਕੋਈ ਗਾਹਕ ਵੱਧ ਹੁੰਦਾ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਨੁਕਸਾਨ ਦੇਖਿਆ ਗਿਆ ਉਧਰ ਪਿੱਛੇ ਬਿਲਡਿੰਗ ਵੀ ਡਿੱਗਿਆ ਬਿਲਡਿੰਗ ਜਿਹੜੀਆਂ ਉਹ ਬਾਦਰੀ ਸੀ ਸਾਰੇ ਡਿੱਗ ਗਏ ਨੇਗੇ ਉਹਨਾਂ ਦਾ ਕੋਈ ਸ਼ੈੱਡ ਡਿੱਗ ਪਾਇਆ ਹੋਇਆ ਸੀਗਾ ਜਿਹੜਾ ਜਨਰੇਟਰ ਤੇ ਪਾਇਆ ਸੀ ਜਾਂ ਕਿਸੇ ਵੀ ਚੀਜ਼ ਤੇ ਛੱਡ ਪਾਇਆ ਸੀਗਾ వాటర్ কুলਰ ਤੇ ਪਾਇਆ ਸੀ ਕੁਝ ਨਹੀਂ ਛੱਡਿਆ ਉਹ ਸਾਰੇ ਸ਼ੈੱਡ ਆਲੇ-ਗਾਲੇ ਦੇ ਖੇਤਾਂ ਦੇ ਵਿੱਚ ਚਦਰਾਂ ਉੱਡ ਕੇ ਚਲੀਆਂ ਗਈਆਂ ਨੇਗੀਆਂ ਕੋਈ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਕੋਈ ਵਿਭਾਗ ਨੂੰ ਕੋਈ ਅਪੀਲ ਕਿਸੇ ਤਰ੍ਹਾਂ ਦੀ ਅਸੀਂ ਤਾਂ ਪ੍ਰਸ਼ਾਸਨ ਤੋਂ ਹੀ ਅਪੀਲ ਕਰਦੇ ਹਾਂਗੇ ਵੀ ਪ੍ਰਸ਼ਾਸਨ ਸਰਕਾਰੀ ਤੌਰ ਤੇ ਕੋਈ ਵਿੱਤੀ ਸਹਾਇਤਾ ਸਾਾਨੂੰ ਦਿੱਤੀ ਜਾਵੇ ਅਸੀਂ ਜੀਐਸਟੀ ਵੀ ਪੇ ਕਰਦੇ ਹਾਂ ਟੈਕਸ ਵੀ ਪੇ ਕਰਦੇ ਹਾਂਗੇ